ਜਿਹੜੀ ਕੋਠੀ ਆਪਾਂ ਅੱਜ ਲੈ ਕੇ ਪਹੁੰਚੇ ਹਾਂ ਜੀ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ ਤੇ ਸਰਕਾਰੀ ਮੁਲਾਜ਼ਮ ਦੀ ਇਹ ਕੋਠੀ ਹੈ ਜੀ। ਪੂਰੀ ਵੀਡੀਓ ਜ਼ਰੂਰ ਦੇਖਿਓ ਤੇ ਖਰੀਦਣ ਵਾਸਤੇ ਮਾਲਕ ਦਾ ਨੰਬਰ ਤੇ ਲੋਕੇਸ਼ਨ ਸਾਰਾ ਕੁਝ ਵੀਡੀਓ 'ਚ ਤੁਹਾਨੂੰ ਮਿਲ ਜੂ। ਪੂਰੀ ਵੀਡੀਓ ਦੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਵੇਚਣਾ ਚਾਹੁੰਦੇ ਹੋ ਸੀ, ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਆਪਣੇ ਵੱਟਸਅੱਪ ਨੰਬਰ ਤੇ ਭੇਜੋ, ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ। ਜਿੰਨੇ ਕਮੈਂਟ ਆਏ ਸੀਗੇ ਮੈਂ ਚੈੱਕ ਕੀਤੇ ਸੀਗੇ ਜੀ, ਤੇ ਜਿਨ੍ਹਾਂ ਨੇ ਜਿਹੜੇ ਏਰੀਏ 'ਚ ਕਮੈਂਟ ਪਾਏ ਸੀਗੇ ਉਸੇ ਏਰੀਏ 'ਚੋਂ ਆਪਾਂ ਲੈ ਕੇ ਪਹੁੰਚੇ ਹਾਂ। ਤੁਹਾਨੂੰ ਕਮੈਂਟ ਮੈਂ ਦੱਸ ਵੀ ਦਿੰਦਾ ਜੀ। ਜਿਹੜਾ ਪਹਿਲਾ ਕਮੈਂਟ ਹੈ ਜੀ, ਇਹਨਾਂ ਦਾ ਨਾਮ ਹੈ ਸ਼ਿੰਦਾ ਧਾਲੀਵਾਲ, ਇਹਨਾਂ ਨੇ ਕਮੈਂਟ ਕੀਤਾ ਸੀਗਾ ਜਿਹੜੇ ਏਰੀਏ 'ਚੋਂ ਆਪਾਂ ਕੋਠੀ ਅੱਜ ਲੈ ਕੇ ਪਹੁੰਚੇ ਹਾਂ। ਦੂਜਾ ਨੀਰਜ ਰਾਜ, ਤੀਜਾ ਕਮੈਂਟ ਹੈ ਜੀ ਕੀਰਤ ਸਿੰਘ, ਅਗਲਾ ਕਮੈਂਟ ਹੈ ਜੀ ਕੁਲਦੀਪ ਸਿੰਘ, ਤੇ ਉਹ ਤੋਂ ਅਗਲਾ ਕਮੈਂਟ ਹੈ ਜੀ ਨਵਜੋਤ ਸਿੰਘ ਤੇ ਕਸ਼ਮੀਰਾ ਸਿੰਘ, ਅਜੇ ਮਹਿਤਾ ਤੇ ਕਾਜਲ ਪ੍ਰੀਤ ਕੌਰ। ਅਗਲਾ ਕਮੈਂਟ ਹੈ ਜੀ ਹੈਰੀ ਡਾਕਟਰ, ਸ਼ਿਪਲਾ ਸਿੰਘ ਤੇ ਚੌਹਾਨ ਸਾਹਿਬ ਤੇ ਅਨਕਿਤਾ ਰਾਣੀ, ਤੇ ਅਗਲਾ ਕਮੈਂਟ ਹੈ ਜੀ ਸੁਭਾਸ਼ ਚੰਦ। ਜਿੰਨੇ ਕਮੈਂਟ ਮੈਂ ਤੁਹਾਨੂੰ ਦੱਸੇ ਸੀ, ਇਹਨਾਂ ਨੇ ਅੱਜ ਦੀ ਵੀਡੀਓ ਵਾਸਤੇ ਫਰਮਾਇਸ਼ ਪਾਈ ਸੀਗੀ ਜਿਹੜੇ ਏਰੀਆ 'ਚੋਂ ਆਪਾਂ ਲੈ ਕੇ ਪਹੁੰਚੇ ਹਾਂ। ਕੋਠੀ ਦੀ ਆਪਾਂ ਸਾਰੀ ਗੱਲਬਾਤ ਕਰਦੇ ਹਾਂ ਜੀ। ਕਮੈਂਟ ਤੁਸੀਂ ਸਾਰੇ ਕੀਤੇ ਸੀ, ਜਿੰਨੇ ਕੀਤੇ, ਜਿੰਨੇ ਮੇਰੇ ਭਰਾਵਾਂ ਨੇ, ਮੇਰੇ ਵੱਡੇ ਬਜ਼ੁਰਗਾਂ ਨੇ, ਮੇਰੀਆਂ ਭੈਣਾਂ ਨੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਬਾਕੀ ਤੁਸੀਂ ਕਮੈਂਟ ਕਰਦੇ ਰਹਿੰਦੇ ਹੋ ਜੀ, ਬਹੁਤ ਚੰਗੇ ਚੰਗੇ ਵੀ ਕਮੈਂਟ ਕਰਦੇ ਹੋ, ਬਹੁਤ ਬਹੁਤ ਸ਼ੁਕਰੀਆ ਜੀ। ਤੇ ਹੁਣ ਸਟਾਰਟ ਕਰਦੇ ਹਾਂ ਜੀ ਆਪਾਂ ਵੀਡੀਓ। ਕੋਠੀ ਨੂੰ ਤੁਸੀਂ ਬਾਹਰੋਂ ਤਾਂ ਦੇਖ ਹੀ ਲਿਆ ਸੀ, ਬਾਕੀ ਆਪਾਂ ਅੰਦਰ ਦੀ ਜੇ ਗੱਲ ਕਰੀਏ ਸੀ, ਅੰਦਰੋਂ ਬਹੁਤ ਸੋਹਣੀ ਕੋਠੀ ਆਪਾਂ ਨੂੰ ਦੇਖਣ ਨੂੰ ਮਿਲੂਗੀ ਤੇ ਸਾਰਾ ਕੁਝ ਤੁਹਾਨੂੰ ਵੀਡੀਓ 'ਚ ਦਿਖਾ ਵੀ ਦਿੰਨੇ ਹਾਂ ਜੀ ਤੇ ਸਾਰੀ ਜਾਣਕਾਰੀ ਵੀਡੀਓ 'ਚ ਹੀ ਦੱਸ ਦਿੰਨੇ ਹਾਂ ਜੀ। ਤੇ ਵਧੀਆ ਕੋਠੀ ਹੈ ਜੀ, ਵਧੀਆ ਇਹਨਾਂ ਦਾ ਏਰੀਆ, ਵਧੀਆ ਲੋਕੇਸ਼ਨ ਹੈ, ਤੇ ਜਿਹੜਾ ਕੋਠੀ ਨੂੰ ਰਸਤਾ ਲੱਗਦਾ ਫਰੰਟ 'ਚ ਉਹ ਵੀ ਪੂਰਾ ਵਧੀਆ ਲੱਗਦਾ। ਦੋ ਮੇਨ ਗੇਟ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ, ਇੱਕ ਤਾਂ ਮੇਨ ਗੇਟ ਵੱਡਾ ਹੋ ਗਿਆ ਸੀ ਗੱਡੀ ਗੁੱਡੀ ਅੰਦਰ ਲਿਆਉਣ ਵਾਸਤੇ, ਇੱਕ ਛੋਟਾ ਹੋ ਗਿਆ ਸੀ। ਬਾਕੀ ਹੁਣ ਚੱਲਦੇ ਹਾਂ ਜੀ ਆਪਾਂ ਕੋਠੀ ਦੇ ਅੰਦਰ। ਮਾਲਕ ਨੇ ਵੀਡੀਓ ਵੀ ਪੂਰੀ ਵਧੀਆ ਬਣਾ ਕੇ ਭੇਜੀ ਆ ਤੇ ਸਾਰਾ ਜਿੰਨਾ ਕੋਠੀ ਦਾ ਕੰਮ ਹੋਇਆਗਾ ਪੂਰਾ ਵਧੀਆ ਕਰਵਾਇਆ ਹੋਇਆ ਸੀ। ਗਲੀ ਤੋਂ ਕਾਫੀ ਉੱਚੀ ਚੱਕ ਕੇ ਕੋਠੀ ਇਹਨਾਂ ਨੇ ਪਵਾਈ ਹੋਈ ਹੈ, ਵਾਹਵਾ ਉੱਚੀ ਬਣੀ ਹੋਈ ਹੈ ਜੀ ਕੋਠੀ ਤੇ ਨਵੀਂ ਕੋਠੀ ਹੈ, ਕੋਈ ਜ਼ਿਆਦਾ ਟਾਈਮ ਵੀ ਨਹੀਂ ਹੋਇਆ ਕੋਠੀ ਬਣੀ ਨੂੰ। ਬਾਕੀ ਤੁਹਾਨੂੰ ਅੰਦਰੋਂ ਬਾਹਰੋਂ ਸਾਰਾ ਕੁਝ ਦੇਖਣ ਨੂੰ ਮਿਲ ਜੂਗਾ। ਬਾਹਰਲੀ ਸਾਈਡ ਇੱਕ ਤਾਂ ਆਪਾਂ ਨੂੰ ਬਾਥਰੂਮ ਏਰੀਆ ਦੇਖਣ ਨੂੰ ਮਿਲੂਗਾ ਸੀ, ਬਾਥਰੂਮ ਵਧੀਆ ਬਣਿਆ ਹੋਇਆ, ਤੁਹਾਨੂੰ ਵੀਡੀਓ 'ਚ ਆਪਾਂ ਦਿਖਾ ਵੀ ਰਹੇ ਹਾਂ ਜੀ। ਟੋਟਲ ਟਾਈਲਾਂ ਦਾ ਕੰਮ ਤੇ ਸਾਰਾ ਲਾਈਟਿੰਗ ਦਾ, ਪਾਣੀ ਦਾ, ਟੂਟੀਆਂ ਦਾ ਜੋ ਵੀ ਹੁੰਦਾ ਸੀ ਅੰਡਰਗਰਾਉਂਡ ਦਾ, ਹਰ ਇੱਕ ਕੰਮ ਮਾਲਕ ਨੇ ਵਧੀਆ ਕਰਵਾ ਛੱਡਿਆਗਾ। ਜੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ ਸੀ ਤਾਂ ਵਧੀਆ ਆਪਾਂ ਨੂੰ ਫਰਸ਼ ਲੱਗਿਆ ਹੋਇਆ ਮਿਲੂਗਾ ਜੀ ਮਾਰਬਲ ਪੱਥਰ ਨਾਲ। ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ ਜੀ ਤੇ ਜੋੜੀਆਂ ਦਾ ਕੰਮ ਜਿੰਨਾ ਹੋਇਆਗਾ ਬਹੁਤ ਵਧੀਆ ਮਾਲਕ ਨੇ ਕਰਵਾ ਰੱਖਿਆ ਸੀ। ਬਾਕੀ ਹੁਣ ਆਪਾਂ ਅੰਦਰ ਪਹੁੰਚ ਗਏ ਸੀ। ਜਦੋਂ ਆਪਾਂ ਅੰਦਰ ਐਂਟਰ ਕਰਦੇ ਹਾਂ, ਸਭ ਤੋਂ ਪਹਿਲਾਂ ਤਾਂ ਤੁਸੀਂ ਚੈੱਕ ਕਰੋ ਜੀ, ਲਾਈਟਿੰਗ ਦਾ ਕੰਮ ਪੂਰਾ ਵਧੀਆ ਹੋਇਆ ਸੀ। ਬਾਕੀ ਨਾਲ ਹੀ ਆਪਾਂ ਨੂੰ ਇੱਕ ਬੈੱਡਰੂਮ ਦੇਖਣ ਨੂੰ ਮਿਲੂਗਾ, ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਵੀ ਰਹੇ ਹੋ ਜੀ। ਵਾਲਪੇਪਰ ਦਾ ਕੰਮ ਬਹੁਤ ਵਧੀਆ ਕੁਆਲਿਟੀ ਦਾ ਤੇ ਲਾਈਟਿੰਗ ਦਾ ਕੰਮ ਸਾਰਾ ਹੋਇਆ ਸੀ। ਬਾਕੀ ਉੱਪਰੋਂ ਜੇ ਛੱਤ ਦੀ ਗੱਲ ਕਰੀਏ, ਬਹੁਤ ਵਧੀਆ ਡਿਜ਼ਾਈਨ ਵਾਲਪੇਪਰ ਦਾ ਆਪਾਂ ਨੂੰ ਮਿਲੂਗਾ ਜੀ। ਕੰਮ ਮਾਲਕ ਨੇ ਜਿੰਨਾ ਕਰਵਾਇਆ ਹੋਇਆ ਸ਼ੌਂਕ ਨਾਲ ਹੀ ਕਰਵਾਇਆ ਹੋਇਆ ਸੀ, ਬਸ ਕਿਸੇ ਕਾਰਨ ਕਰਕੇ ਵੇਚਣੀ ਪੈ ਰਹੀ ਹੈ ਜੀ ਕੋਠੀ। ਸਰਕਾਰੀ ਮੁਲਾਜ਼ਮ ਦੀ ਕੋਠੀ ਹੈ, ਕੋਈ ਜਾ ਕੇ ਜੇ ਦੇਖਣਾ ਚਾਹੁੰਦਾਗਾ ਤਾਂ ਜਾ ਕੇ ਵੀ ਦੇਖ ਸਕਦੇ ਹੋ। ਪੂਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਅੰਦਰ ਹੀ ਮਿਲ ਚੁੱਕੀ। ਬਾਕੀ ਤੁਹਾਨੂੰ ਵੀਡੀਓ ਪਸੰਦ ਆ ਗਈ ਹੋਊਗੀ ਜੀ, ਤੁਹਾਨੂੰ ਕੋਠੀ ਇਹ ਪਸੰਦ ਆ ਗਈ ਹੋਊਗੀ। ਜੇ ਤੁਹਾਨੂੰ ਕੋਠੀ ਪਸੰਦ ਆਈ ਹੈ, ਵਧੀਆ ਲੱਗੀ ਸੀ, ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਜ਼ਰੂਰ ਦੱਬ ਦਿਓ। ਵਧੀਆ ਸ਼ੇਅਰ ਕਰ ਦਿਓ ਜੀ ਅੱਗੇ ਵੱਧ ਤੋਂ ਵੱਧ। ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੇ ਮੇਰੇ ਭਰਾ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਅੱਗੇ ਸ਼ੇਅਰ ਕਰ ਦਿਓ ਜੀ। ਹੋ ਸਕਦਾ ਕਿਸੇ ਨੂੰ ਭਾਲ ਹੋਵੇ ਸੀ ਜਿਹੜੀ ਕੋਠੀ ਆਪਾਂ ਇਸ ਏਰੀਆ 'ਚੋਂ ਲੈ ਕੇ ਪਹੁੰਚੇ ਹਾਂ ਸੀ, ਇੱਥੋਂ ਕਿਸੇ ਨੂੰ ਕੋਠੀ ਚਾਹੀਦੀ ਹੋਵੇ, ਤੁਸੀਂ ਜਦੋਂ ਸ਼ੇਅਰ ਕਰੋਗੇ ਉਹਨਾਂ ਤੱਕ ਵੀਡੀਓ ਪਹੁੰਚ ਜੂਗੀ ਤੇ ਭਲਾ ਹੋ ਜਾਊਗਾ ਜੀ ਬੰਦੇ ਦਾ। ਬਾਕੀ ਆਪਾਂ ਕੋਠੀ ਦੀ ਵੀਡੀਓ ਤੁਹਾਨੂੰ ਦਿਖਾਈ ਰਹੇ ਹਾਂ ਜੀ। ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਕੇ ਵੀ ਜ਼ਰੂਰ ਦੱਸ ਦਿਓ ਤੁਹਾਨੂੰ ਕੋਠੀ ਕਿਵੇਂ ਦੀ ਲੱਗ ਰਹੀ ਹੈ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਡੇ ਕੋਲੇ ਵੀ ਜੇ ਕੋਠੀ ਹੈ, ਘਰ ਹੈ, ਮਕਾਨ ਹੈ, ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਸੀ, ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ, ਆਪਣਾ ਵੱਟਸਅੱਪ ਨੰਬਰ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਸੀ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜਮਾ ਫ੍ਰੀ ਦੇ ਵਿੱਚ ਆਪਾਂ ਕੰਮ ਕਰਦੇ ਹਾਂ ਜੀ, ਕੋਈ ਆਪਾਂ ਕਮਿਸ਼ਨ ਨਾ ਕੋਈ ਆਪਾਂ ਫੀਸ ਲੈਂਦੇ ਹਾਂ ਸੀ, ਜਿੰਨਾ ਕੰਮ ਕਰਦੇ ਹਾਂ ਫ੍ਰੀ 'ਚ ਹੀ ਕਰਦੇ ਹਾਂ। ਜੇ ਤੁਸੀਂ ਵੀ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜ ਦਿਓ, ਆਪਾਂ ਫ੍ਰੀ 'ਚ ਐਡ ਤੁਹਾਡੀ ਲਾ ਦਾਂਗੇ। ਬਾਕੀ ਤੁਸੀਂ ਇੱਕ ਵਾਰੀ ਚੈੱਕ ਕਰੋ ਕੋਠੀ ਨੂੰ। ਬਾਕੀ ਕੋਠੀ ਦਾ ਕੰਮ ਤੁਸੀਂ ਚੈੱਕ ਕਰ ਹੀ ਰਹੇ ਹੋ ਜੀ। ਪਿੱਛੇ ਜਿਹੜਾ ਕਮਰਾ ਇੱਕ ਹੋਰ ਤੁਸੀਂ ਦੇਖਿਆ ਸੀਗਾ, ਆ ਜਿਹੜਾ ਕਮਰਾ ਤੁਸੀਂ ਦੇਖ ਰਹੇ ਹੋ, ਇਹਦਾ ਕੰਮ ਤੁਸੀਂ ਚੈੱਕ ਕਰੋ ਜੀ। ਬਹੁਤ ਸੋਹਣਾ ਕੰਮ ਮਾਲਕ ਨੇ ਕਰਵਾ ਛੱਡੇਗਾ। ਸਾਰਾ ਜੋੜੀਆਂ ਦਾ ਕੰਮ ਹੋਇਆ ਸੀ, ਥੱਲੇ ਮਾਰਬਲ ਦਾ ਕੰਮ ਬਹੁਤ ਸੋਹਣਾ ਹੋਇਆਗਾ, ਰਗੜਾਈ ਦਾ ਕੰਮ ਵਧੀਆ ਹੋਇਆ ਸੀ ਮਾਰਬਲ ਦਾ, ਬਾਕੀ ਲੱਗਿਆ ਵਧੀਆ ਹੋਇਆ ਤੇ ਡਿਜ਼ਾਈਨ ਵੀ ਵਧੀਆ ਤੇ ਮਾਰਬਲ ਦਾ ਡਿਜ਼ਾਈਨ ਵੀ ਸੋਹਣਾ ਹੈਗਾ। ਪੌੜੀਆਂ ਤੇ ਵੀ ਆਪਾਂ ਨੂੰ ਮਾਰਬਲ ਪੱਥਰ ਲੱਗਿਆ ਹੋਇਆ ਮਿਲੂਗਾ ਸੀ। ਪੌੜੀਆਂ ਤੇ ਗਰਿੱਲ ਲੱਗੀ ਹੋਈ ਹੈ, ਵਧੀਆ ਕੁਆਲਿਟੀ ਦੀ ਮਾਲਕ ਨੇ ਗਰਿੱਲ ਲਵਾਈ ਹੋਈ ਹੈ। ਬਾਕੀ ਜੋ ਕੰਮ ਵੀ ਮਾਲਕ ਨੇ ਕਰਵਾ ਰੱਖਿਆ, ਮਾਲਕ ਨੇ ਤਸੱਲੀ ਬਖਸ਼ ਸਾਰਾ ਕੋਠੀ ਦਾ ਹਰ ਇੱਕ ਕੰਮ ਕੱਲਾ ਕੱਲਾ ਕਰਵਾਇਆ ਹੋਇਆ ਸੀ। ਤੇ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ, ਮਾਲਕ ਨਾਲ ਸਿੱਧੀ ਡਾਇਰੈਕਟ ਤੁਸੀਂ ਗੱਲ ਕਰਨੀ ਹੋਵੇ ਤਾਂ ਮਾਲਕ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ ਸੀ। ਨੰਬਰ ਤੁਸੀਂ ਸਭ ਤੋਂ ਪਹਿਲਾਂ ਨੋਟ ਕਰ ਲਓ, ਅੱਸੀ ਪੰਜ ਸੌ ਸੰਤਾਲੀ ਤੇਤੀ ਜ਼ੀਰੋ ਉਨਾਸੀ, ਅੱਸੀ ਪੰਜ ਸੌ ਸੰਤਾਲੀ ਤੇਤੀ ਜ਼ੀਰੋ ਉਨਾਸੀ, ਇਹ ਮਾਲਕ ਦਾ ਨੰਬਰ ਹੈ ਜੀ। ਕਰੋ ਗੱਲਬਾਤ ਮਾਲਕ ਨਾਲ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਕੁਝ ਵੀ ਮਾਲਕ ਤੋਂ ਜੇ ਤੁਸੀਂ ਪੁੱਛਣਾ ਚਾਹੁੰਦੇ ਹੋ ਜੀ, ਕੋਈ ਵੀ ਗੱਲ ਕਰਨੀ ਹੋਈ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਕਰੋ। ਜਦੋਂ ਫੋਨ ਤੇ ਸਾਰੀ ਗੱਲਬਾਤ ਹੋ ਗਈ ਸੀ ਤਾਂ ਮਾਲਕ ਨੂੰ ਟਾਈਮ ਦੇ ਦਿਓ ਜੀ, ਜਿਹੜੇ ਦਿਨ ਵਾਰ ਤੁਸੀਂ ਜਾਣਾ ਹੋਇਆ, ਜਿੰਨੇ ਕੁ ਵਜੇ ਜਾਣਾ ਹੋਇਆ ਮਾਲਕ ਨੂੰ ਦੱਸ ਦਿਓ, ਇੰਨੇ ਕੁ ਵਜੇ ਇਸ ਦਿਨ ਅਸੀਂ ਆਵਾਂਗੇ ਤੇ ਫਰੀ ਰਿਹੋ ਜੀ। ਫੋਨ ਕਰਨ ਤੋਂ ਬਾਅਦ ਮਾਲਕ ਨਾਲ ਸਾਰੀ ਗੱਲ ਕਰਨ ਤੋਂ ਬਾਅਦ ਉਹ ਤੋਂ ਬਾਅਦ ਕੋਠੀ ਨੂੰ ਜਾ ਕੇ ਦੇਖ ਸਕਦੇ ਹੋ ਜੀ। ਜੇ ਆਪਾਂ ਏਰੀਆ ਦੀ ਗੱਲ ਕਰੀਏ, ਤਾਂ ਇਹਨਾਂ ਦਾ ਏਰੀਆ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਤੇ ਖਾਸ ਆਪਾਂ ਗੱਲ ਕਰੀਏ ਤਾਂ ਇਹ ਜਿਹੜੀ ਕੋਠੀ ਬਣੀ ਹੋਈ ਹੈ ਪਿੰਡ ਰੁਪਾਣਾ ਦੇ ਵਿੱਚ ਬਣੀ ਹੋਈ ਹੈ ਜੀ। ਰੁਪਾਣਾ ਇਹਨਾਂ ਦਾ ਖਾਸ ਪਿੰਡ ਹੈ, ਨੀਅਰ ਸ਼੍ਰੀ ਮੁਕਤਸਰ ਸਾਹਿਬ। ਜੇ ਆਪਾਂ ਗੱਲ ਕਰੀਏ ਜੀ ਤਾਂ ਗੌਰਮੈਂਟ ਸੀਨੀਅਰ ਸੈਕੰਡਰੀ ਜਿਹੜਾ ਸਕੂਲ ਲੱਗਦਾ ਗਾ ਉਹ ਬਿਲਕੁਲ ਨਜ਼ਦੀਕ ਹੀ ਹੈ ਜੀ। ਤੇ ਗੌਰਮੈਂਟ ਪ੍ਰਾਇਮਰੀ ਸਕੂਲ ਹੈ ਜਿਹੜਾ ਗਰਲਸ, ਉਹ ਵੀ ਬਿਲਕੁਲ ਨਜ਼ਦੀਕ ਹੀ ਹੈ। ਤੇ ਗਰਲਸ ਹੋਸਟਲ ਜਿਹੜਾ ਹੈਗਾ ਸੀ ਉਹ ਵੀ ਬਿਲਕੁਲ ਨਜ਼ਦੀਕ ਹੀ ਹੈ ਜੀ। ਹਰ ਚੀਜ਼ ਆਪਾਂ ਨੂੰ ਨਜ਼ਦੀਕ ਹੀ ਮਿਲੂ। ਗਰਲਸ ਜਿੰਨੀਆਂ ਮਤਲਬ ਕਿ ਹੈਗੀ ਹੈ ਜੀ ਸਕੂਲ ਕਾਲਜ ਜੋ ਵੀ ਪੀਜੀ ਵਗੈਰਾ ਉਹ ਬਿਲਕੁਲ ਨਜ਼ਦੀਕ ਹੀ ਹੈ ਜੀ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਜੀ ਤਾਂ ਜਾ ਕੇ ਦੇਖ ਸਕਦੇ ਹੋ। ਬਾਕੀ ਮਾਲਕ ਕਹਿੰਦੇ ਨੇ ਜਿਹੜੀ ਲੇਕ ਹੈ ਜਾਂ ਗੁਰੂ ਘਰ ਹੈ ਜੀ ਉਹ ਵੀ ਬਿਲਕੁਲ ਨਜ਼ਦੀਕ ਹੀ ਨੇ, ਹਾਊਸ ਤੋਂ ਕੋਈ ਜ਼ਿਆਦਾ ਦੂਰੀ ਨਹੀਂ ਹੈਗੀ। ਪੰਤਾਲੀ ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਦੱਸੀ ਗਈ ਹੈ ਜੀ। ਮਾਲਕ ਕਹਿੰਦੇ ਨੇ ਪੰਤਾਲੀ ਲੱਖ ਰੁਪਈਆ ਇੱਕ ਡਿਮਾਂਡ ਹੈਗੀ, ਕੋਈ ਫਿਕਸ ਰੇਟ ਨਹੀਂ ਹੈਗਾ। ਜਿਹਨੂੰ ਵੀ ਕੋਠੀ ਪਸੰਦ ਆਉਂਦੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗਾਂ, ਤੁਹਾਨੂੰ ਕੋਠੀ ਪਸੰਦ ਆਈ ਹੈ, ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ, ਗੱਲਬਾਤ ਮਾਲਕ ਨਾਲ ਕਰਨੀ ਅਸੀਂ ਹਰ ਇੱਕ ਚੀਜ਼ ਤੁਹਾਨੂੰ ਵੀਡੀਓ 'ਚ ਦੱਸ ਹੀ ਦਿੱਤੀ। ਬਾਕੀ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਲਾਜ਼ਮੀ ਕਰ ਲਿਓ ਜੀ। ਜਦੋਂ ਮਾਲਕ ਨਾਲ ਪੂਰੀ ਤਰ੍ਹਾਂ ਤੁਸੀਂ ਗੱਲਬਾਤ ਕਰ ਲਈ ਸੀ, ਉਹ ਤੋਂ ਬਾਅਦ ਮਾਲਕ ਨਾਲ ਤੁਸੀਂ ਜਾ ਕੇ ਰੇਟ ਮੁਕਾ ਲਿਓ। ਮਾਲਕ ਕਹਿੰਦੇ ਸੀਗੇ ਉੱਤੇ ਥੱਲੇ ਰੇਟ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਤੁਸੀਂ ਜਾਇਓ ਜ਼ਰੂਰ ਜੇ ਕਿਸੇ ਨੂੰ ਕੋਠੀ ਪਸੰਦ ਆਈ ਹੈ ਜੀ। ਸ਼੍ਰੀ ਮੁਕਤਸਰ ਸਾਹਿਬ ਇਹਨਾਂ ਦਾ ਏਰੀਆ ਸੀ, ਰੁਪਾਣਾ ਖਾਸ ਇਹਨਾਂ ਦਾ ਪਿੰਡ ਹੈ। ਤੁਸੀਂ ਜਦੋਂ ਜਾ ਕੇ ਕੋਠੀ ਨੂੰ ਦੇਖੋਗੇ ਤੁਹਾਨੂੰ ਕੋਠੀ ਨਾਲ ਦੀ ਨਾਲ ਪਸੰਦ ਆ ਜੂਗੀ। ਬਾਕੀ ਵਾਹਵਾ ਵੱਡੀ ਕੋਠੀ ਬਣੀ ਹੋਈ ਹੈ ਜੀ, ਜਗ੍ਹਾ ਵਾਫਰ ਹੈਗੀ, ਕੋਈ ਥੋੜੀ ਨਹੀਂ ਹੈਗੀ ਜੀ। ਬਾਕੀ ਉੱਪਰ ਦੀ ਥੱਲੇ ਦੀ ਤੇ ਪੂਰੀ ਵੀਡੀਓ ਮਾਲਕ ਨੇ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਹੈ। ਕੰਮ ਜਿੰਨਾ ਮਾਲਕ ਨੇ ਕਰਵਾਇਆ ਹੋਇਆ, ਚਾਹੇ ਉੱਤੇ ਦਾ ਕੰਮ ਲਾ ਲਓ ਜੀ, ਚਾਹੇ ਥੱਲੇ ਦਾ ਲਾ ਲਓ, ਸਾਰਾ ਕੰਮ ਮਾਲਕ ਨੇ ਵਧੀਆ ਕਰਵਾ ਛੱਡਿਆ ਗਾ। ਜਦੋਂ ਤੁਸੀਂ ਜਾਓਗੇ ਤੁਹਾਨੂੰ ਕੰਮ ਤਾਂ ਸਾਰਾ ਕੋਠੀ ਦਾ ਪਸੰਦ ਆ ਹੀ ਜਾਊਗਾ ਜੀ, ਕੋਠੀ ਵੀ ਤੁਹਾਨੂੰ ਨਾਲ ਦੀ ਨਾਲ ਪਸੰਦ ਆ ਜਾਊਗੀ। ਬਾਕੀ ਇੱਕ ਵਾਰੀ ਜਾਇਓ ਜ਼ਰੂਰ ਜੀ। ਨੰਬਰ ਤੁਹਾਨੂੰ ਨੋਟ ਕਰਵਾ ਹੀ ਦਿੱਤਾ ਸੀ, ਇੱਕ ਵਾਰੀ ਫਿਰ ਤੋਂ ਦੱਸ ਦੇਣਾ ਜੀ, ਅੱਸੀ ਪੰਜ ਸੌ ਸੰਤਾਲੀ ਤੇਤੀ ਜ਼ੀਰੋ ਉਨਾਸੀ। ਤੇ ਰੇਟ ਪੰਤਾਲੀ ਲੱਖ ਰੁਪਈਆ ਜੀ, ਰੇਟ ਵੀ ਤੁਹਾਨੂੰ ਮੈਂ ਦੱਸਤਾ ਸੀਗਾ। ਬਾਕੀ ਤੁਸੀਂ ਇੱਕ ਵਾਰੀ ਜਾਓ ਜੀ ਤੇ ਮਾਲਕ ਨਾਲ ਫੋਨ ਤੇ ਗੱਲਬਾਤ ਕਰੋ, ਰੇਟ ਬਹਿ ਕੇ ਮੁਕਾ ਲਿਓ ਜੀ। ਤੇ ਹੁਣ ਮੈਨੂੰ ਕਮੈਂਟ ਕਰਕੇ ਦੱਸੀ ਜਾਇਓ ਜੀ ਨਾਲ ਦੀ ਨਾਲ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਜੇ ਤੁਹਾਨੂੰ ਕੋਠੀ ਪਸੰਦ ਆਈ ਹੈ, ਵੀਡੀਓ ਪਸੰਦ ਆਈ ਹੈ ਜੀ, ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਥੱਲੇ ਲਾਈਕ ਦਾ ਬਟਨ ਦਿੱਤਾ ਹੋਇਆ ਜੀ, ਜ਼ਰੂਰ ਦੱਬ ਦਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ Home sale market, ਤੇ ਹਰ ਰੋਜ਼ ਆਪਾਂ ਨਵੀਂ ਵੀਡੀਓ ਤੇ ਨਵੀਂ ਕੋਠੀ ਮਕਾਨ ਘਰ ਡੇਲੀ ਲੈ ਕੇ ਪਹੁੰਚਦੇ ਹਾਂ ਜੀ, ਅਲੱਗ-ਅਲੱਗ ਏਰੀਏ ਚੋਂ, ਅਲੱਗ-ਅਲੱਗ ਪਿੰਡਾਂ ਚੋਂ, ਸ਼ਹਿਰਾਂ ਚੋਂ, ਜਿੱਥੋਂ ਵੀ ਤੁਸੀਂ ਕਮੈਂਟ ਕਰਕੇ ਕਹਿੰਦੇ ਹੋ ਜੀ ਉੱਥੋਂ ਹੀ ਆਪਾਂ ਲੈ ਕੇ ਪਹੁੰਚ ਜਾਂਦੇ ਹਾਂ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਤੁਸੀਂ ਵੀ ਕਮੈਂਟ ਕਰਿਓ ਜੀ, ਜੇ ਤੁਹਾਨੂੰ ਅਗਲੀ ਵੀਡੀਓ 'ਚ ਕਿਸੇ ਵੀ ਪਿੰਡ ਚੋਂ, ਸ਼ਹਿਰ ਚੋਂ, ਕਿਸੇ ਵੀ ਕਸਬੇ ਚੋਂ, ਪੰਜਾਬ, ਹਰਿਆਣਾ, ਰਾਜਸਥਾਨ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਕਮੈਂਟ ਕਰ ਦਿਓ। ਉਸ ਹਿਸਾਬ ਨਾਲ ਆਪਾਂ ਤੁਹਾਡੀ ਫਰਮਾਇਸ਼ ਤੇ ਘਰ, ਕੋਠੀ, ਮਕਾਨ ਦੀ ਵੀਡੀਓ ਲੈ ਕੇ ਪਹੁੰਚ ਜਾਂਗੇ ਜਿੰਨੇ ਕੁ ਰੇਟ 'ਚ ਤੁਸੀਂ ਆਖੋਗੇ ਜੀ। ਬਾਕੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ, ਕਮੈਂਟ ਕਰਿਓ ਜੀ ਜ਼ਰੂਰ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਪਿੰਡ ਚੋਂ, ਸ਼ਹਿਰ ਚੋਂ, ਜਿੱਥੋਂ ਵੀ ਦੇਖ ਰਹੇ ਹੋ ਜੀ, ਪੰਜਾਬ, ਹਰਿਆਣਾ, ਰਾਜਸਥਾਨ, ਇਹ ਤੋਂ ਇਲਾਵਾ ਵੀ ਕਿਸੇ ਵੀ ਪਿੰਡ ਚੋਂ ਦੇਖ ਰਹੇ ਹੋ ਜੀ, ਕਿਸੇ ਵੀ ਸਟੇਟ ਚੋਂ ਦੇਖ ਰਹੇ ਹੋ, ਆਪਣੇ ਕੋਲੇ ਕੀ ਕਰਨਾ ਜੀ, ਇੱਕ ਤਾਂ ਵੀਡੀਓ, ਪੂਰੀ ਜਾਣਕਾਰੀ ਤੇ ਕੁਝ ਕੁ ਫੋਟੋਆਂ। ਆਪਣਾ ਵੱਟਸਅੱਪ ਨੰਬਰ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜਮਾ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ ਤੇ ਨਾਲ ਦੀ ਨਾਲ ਤੁਹਾਡਾ ਘਰ ਹੈ ਜਾਂ ਕੋਠੀ ਹੈ, ਸੇਲ ਹੋ ਜੂਗੀ। ਤੁਹਾਡੇ ਘਰ ਬੈਠੇ ਬਿਠਾਈ ਤੁਹਾਡੇ ਨਾਲ ਸਿੱਧੀ ਗੱਲ ਹੋਊਗੀ ਤੇ ਤੁਸੀਂ ਡੀਲ ਕਰਨੀ ਹੈ ਜੀ, ਆਪਦੀ ਤਸੱਲੀ ਬਖਸ਼ ਕਰਕੇ ਪੂਰੀ ਡੀਲ ਕਰ ਸਕਦੇ ਹੋ ਜੀ। ਬਾਕੀ ਅੱਜ ਦੀ ਕੋਠੀ ਵਾਸਤੇ ਜਰੂਰ ਕਮੈਂਟ ਕਰਿਓ, ਮਾਲਕ ਨਾਲ ਗੱਲ ਜਰੂਰ ਕਰ ਲਿਓ। ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।